ਦੋਸਤੋ, ਧੰਨਵਾਦ ਪ੍ਰਸ਼ਾਸਨ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੱਲ ਮੈਂ ਇਹ ਨਾਲੇ ਦੇ ਪੁਲ ਤੇ ਖੜ ਕੇ ਮਹਿਲਾ ਚੌਂਕ ਨੂੰ ਜਾਂਦੇ ਹਾਂ, ਜਦੋਂ ਆਪਾਂ ਨੇ ਵੀਡੀਓ, ਆ ਮੁੰਡਾ ਜਿਹੜਾ ਬੋਲ ਰਿਹਾ ਹੈਗਾ, ਮੇਰਾ ਪਾਰਟਨਰ ਹੈਗਾ, ਮੇਰਾ ਦੋਸਤ ਹੈਗਾ, ਅਸੀਂ ਇਹਦੇ ਉੱਥੋਂ ਵੀਡੀਓ ਬਣਾ ਕੇ ਪਾਈ ਸੀ ਔਰ ਅੱਜ ਦੇਖੋ ਜੇਸੀਬੀ ਆ ਵੀ ਗਈ ਔਰ ਸਫਾਈ ਦਾ ਕੰਮ ਸਟਾਰਟ ਹੋ ਗਿਆ।
ਜਿਹੜੀ ਡਰੇਨ ਦੀ ਕੱਲ ਵੀਡੀਓ ਪਾਈ ਸੀਗੀ ਐਸ ਪੁਲ ਦੀ, ਆ ਦੇਖੋ ਇੱਥੇ ਕਿੰਨਾ ਫਸਿਆ ਹੋਇਆ ਹੈਗਾ। ਧੰਨਵਾਦ ਪ੍ਰਸ਼ਾਸਨ ਦਾ। ਦੇਖੋ ਜੇਸੀਬੀ ਭੇਜੀ ਹੈਗੀ ਬਾਈ ਇੱਥੇ ਕੰਮ ਕਰਨ ਵਾਸਤੇ। ਜਿਹੜਾ ਜਿੰਨਾ ਵੀ ਇਹ ਕਚਰਾ ਫਸਿਆ ਹੋਇਆ ਹੈਗਾ, ਇਹਨੂੰ ਕੱਢਣ ਵਾਸਤੇ।
ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ ਤੇ ਸਾਡੇ ਚੈਨਲ ਦਾ, ਜਿਨ੍ਹਾਂ ਨੇ ਇਹ ਮੁੱਦਾ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਈ।
ਤੇ ਦੇਖੋ ਕੰਮ ਚੱਲ ਪਿਆ।
ਬਹੁਤ ਬਹੁਤ ਸ਼ੁਕਰੀਆ ਪ੍ਰਸ਼ਾਸਨ ਦਾ।
ਇੱਥੋਂ ਜਿਹੜੇ ਸਾਡੇ ਪਿੰਡ ਦੇ ਸਰਪੰਚ ਨੇ, ਸਰਪੰਚ ਗੁਰਦੀਪ ਸਿੰਘ ਜੀ, ਤੁਹਾਨੂੰ ਮਹਿਕਮੇ ਵੱਲੋਂ ਦੇ ਵੇਲੇ ਸਤਿ ਸ਼੍ਰੀ ਅਕਾਲ ਜੀ।
ਆ ਤੁਹਾਡੇ ਸਾਹਮਣੇ ਆ ਦੋਸਤੋ, ਆ ਦੇਖੋ ਪੂਰਾ ਸਰਪੰਚ ਸਾਹਿਬ ਖੜੇ ਨੇਗੇ ਮਹਿਲਾਂ ਦੇ ਤੇ ਪੂਰਾ ਸਿਸਟਮ ਬਹੁਤ ਜਲਦੀ ਕੰਮ ਕੀਤਾ ਔਰ ਅਸੀਂ ਧੰਨਵਾਦ ਕਰਦੇ ਆਂਗੇ
ਤੁਹਾਨੂੰ ਮਹਿਕਮੇ ਨੇ ਦਿੱਤੀਆਂ ਨੇ ਇਹ ਹਰਜਾਨਾ ਜੀ? ਕੀ ਕਹਿੰਦੇ ਮਹਿਕਮਾ ਜੀ? ਇੱਥੋਂ ਸਾਫ਼ ਕੀਤਾ ਜਾਵੇ। ਤੇ ਸਰਪੰਚ ਸਾਹਿਬ, ਇਹ ਪਿੱਛੋਂ ਵੀ ਤੁਸੀਂ ਕਰਕੇ ਆਏ ਹੋਗੇ?
ਪ੍ਰਸ਼ਾਸਨ ਦਾ। ਕੱਲ ਮੈਂ ਤਕਰੀਬਨ ਦੋ ਢਾਈ ਵਜੇ ਇਹ ਵੀਡੀਓ ਪਾਈ ਸੀਗੀ ਆਪਣੇ ਚੈਨਲ ਤੇ, YouTube ਚੈਨਲ ਤੇ।
ਸਜੂਮੇ ਵਾਲੇ ਸਰ ਪੁਲ ਤੋਂ ਵੀ ਸਾਫ਼ ਕੀਤਾ ਹੈਗਾ। ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ, ਕਿਉਂਕਿ ਇੱਥੋਂ ਇਹਨੇ ਟੁੱਟਣਾ ਸੀਗਾ, ਮਹਿਲਾ ਚੌਂਕ ਨੂੰ ਪਾਣੀ ਦੇ ਘੇਰੇ 'ਚ ਲੈਣਾ ਸੀਗਾ ਜੇ ਪਾਣੀ ਵੱਧਦਾ ਜਾਂਦਾ।
ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਔਰ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਿਓ।
ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੋਂ ਇਸ ਚੀਜ਼ ਨੂੰ ਕੱਢਿਆ ਜਾ ਰਿਹਾ ਹੈ।
ਧੰਨਵਾਦ ਦੋਸਤੋ। ਦੋਸਤੋ, ਐਦਾਂ ਕਿਤੇ ਵੀ ਤੁਹਾਨੂੰ ਕੋਈ ਵੀ ਦਿੱਕਤ ਹੈਗੀ ਹੈਗੀ ਸਾਡੇ ਚੈਨਲ ਨਾਲ ਸੰਪਰਕ ਕਰੋ, ਅਸੀਂ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਉਸ ਅਦਾਰੇ ਦੇ ਉੱਚ ਅਧਿਕਾਰੀਆਂ ਨੂੰ ਮਿਲ ਕੇ ਲੋਕਾਂ ਦੇ ਕੰਮ ਕਰਵਾਏ ਜਾਣ, ਜਲਦੀ ਤੋਂ ਜਲਦੀ ਲੋਕਾਂ ਦੀ ਸੁਣਵਾਈ ਹੋਵੇ। ਜੁੜੇ ਰਹੋ ਅਵਾਜ਼ ਲੋਕਾਂ ਦੀ ਚੈਨਲ ਸੁਨਾਮ, ਰਿਪੋਰਟਿੰਗ ਜਗਰਾਜ ਸਿੰਘ। ਦੋਸਤੋ, ਸ਼ੇਅਰ ਕਰਿਓ ਬੇਨ ਚੈਨਲ ਨੂੰ ਤੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ, ਪਤਾ ਲੱਗੇ ਸਾਨੂੰ ਵੀ ਵੀ ਸਾਡੇ 'ਚ ਕਿੱਥੇ ਤਰੁੱਟੀ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਡਰੇਨ ਦੀ ਕੱਲ ਵੀਡੀਓ ਪਾਈ ਸੀਗੀ ਐਸ ਪੁਲ ਦੀ, ਆ ਦੇਖੋ ਇੱਥੇ ਕਿੰਨਾ ਫਸਿਆ ਹੋਇਆ ਹੈਗਾ। ਧੰਨਵਾਦ ਪ੍ਰਸ਼ਾਸਨ ਦਾ। ਦੇਖੋ ਜੇਸੀਬੀ ਭੇਜੀ ਹੈਗੀ ਬਾਈ ਇੱਥੇ ਕੰਮ ਕਰਨ ਵਾਸਤੇ। ਜਿਹੜਾ ਜਿੰਨਾ ਵੀ ਇਹ ਕਚਰਾ ਫਸਿਆ ਹੋਇਆ ਹੈਗਾ, ਇਹਨੂੰ ਕੱਢਣ ਵਾਸਤੇ। ਤੇ ਦੇਖੋ ਕੰਮ ਚੱਲ ਪਿਆ। ਇੱਥੋਂ ਜਿਹੜੇ ਸਾਡੇ ਪਿੰਡ ਦੇ ਸਰਪੰਚ ਨੇ, ਸਰਪੰਚ ਗੁਰਦੀਪ ਸਿੰਘ ਜੀ, ਤੁਹਾਨੂੰ ਮਹਿਕਮੇ ਵੱਲੋਂ ਦੇ ਵੇਲੇ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਮਹਿਕਮੇ ਨੇ ਦਿੱਤੀਆਂ ਨੇ ਇਹ ਹਰਜਾਨਾ ਜੀ?
ਹਾਂਜੀ ਹਾਂਜੀ, ਮਹਿਕਮੇ।
ਕੀ ਕਹਿੰਦੇ ਮਹਿਕਮਾ ਜੀ?
ਮਹਿਕਮੇ ਵਾਲੇ ਕਹਿੰਦੇ ਵੀ ਨਾਲਾ ਜਿਹੜਾ ਇਹਨੂੰ ਸਾਫ਼ ਸਫਾਈ ਕਰ।
ਇੱਥੋਂ ਸਾਫ਼ ਕੀਤਾ ਜਾਵੇ। ਤੇ ਸਰਪੰਚ ਸਾਹਿਬ, ਇਹ ਪਿੱਛੋਂ ਵੀ ਤੁਸੀਂ ਕਰਕੇ ਆਏ ਹੋਗੇ?
ਹਾਂ ਜੀ ਹਾਂ, ਸਜੂਮੇ ਵਾਲੇ ਪੁਲ ਤੋਂ ਸਾਫ਼ ਕਰਕੇ ਆਏ ਪਹਿਲਾਂ।
ਸਜੂਮੇ ਵਾਲੇ ਸਰ ਪੁਲ ਤੋਂ ਵੀ ਸਾਫ਼ ਕੀਤਾ ਹੈਗਾ।
ਹਾਂ ਜੀ ਹਾਂ ਜੀ।
ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ, ਕਿਉਂਕਿ ਇੱਥੋਂ ਇਹਨੇ ਟੁੱਟਣਾ ਸੀਗਾ, ਮਹਿਲਾ ਚੌਂਕ ਨੂੰ ਪਾਣੀ ਦੇ ਘੇਰੇ 'ਚ ਲੈਣਾ ਸੀਗਾ ਜੇ ਪਾਣੀ ਵੱਧਦਾ ਜਾਂਦਾ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੋਂ ਇਸ ਚੀਜ਼ ਨੂੰ ਕੱਢਿਆ ਜਾ ਰਿਹਾ ਹੈ।